ਉਹ ਪੈਸਾ ਮੰਗ ਰਹੇ ਨੇ ਕਿ ਪਰਿਵਾਰ ਦੀ ਸਹਾਇਤਾ ਕੀਤੀ ਜਾਵੇਗੀ, ਪਰ ਉਸ ਪਰਿਵਾਰ ਨੂੰ ਕਿਸੇ ਵੀ ਸਹਾਇਤਾ ਦੀ ਜ਼ਰੂਰਤ ਨਹੀਂ, ਇਹ ਉਸ ਪਰਿਵਾਰ ਦਾ ਕਹਿਣਾ ਹੈ। ਤੇ ਇਹੋ ਜਿਹੇ ਠੱਗ ਲੋਕਾਂ ਤੋਂ ਬਚਣ ਲਈ ਵੀ ਉਹਨਾਂ ਨੇ ਅਪੀਲ ਕੀਤੀ ਹੈ। ਆਓ ਦੇਖਦੇ ਹਾਂ ਉਹਨਾਂ ਨੇ ਕੀ ਅਪੀਲ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਜੀ ਮਨਦੀਪ ਸਿੰਘ, ਸਨੀ ਦਾ ਵੱਡਾ ਬ੍ਰਦਰ, ਨਾਲ ਮੇਰੇ ਹਰਦੀਪ ਸਿੰਘ ਹੈ। ਤੇ ਆਪ ਸਭ ਸੰਗਤ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹੈ ਕਿ ਕੱਲ੍ਹ ਪਰਸੋਂ ਦਾ ਇੱਕ ਬੜਾ ਮਤਲਬ ਕਿ ਸਾਨੂੰ ਪਤਾ ਲੱਗ ਰਿਹਾ ਹੈ ਕਿ ਸਾਡੇ ਨਾਮ ਤੇ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਉਹ ਮਾਇਆ ਦੀ ਅਪੀਲ ਕਰ ਰਹੇ ਨੇ ਸੰਗਤ ਨੂੰ। ਤੇ ਸਾਨੂੰ ਐਵੇਂ ਲੱਗ ਰਿਹਾ ਹੈ ਕਿ ਸਾਨੂੰ ਇਹ ਮੈਸੇਜ ਜਿਹੜਾ ਨਾ ਅੱਗੇ ਦੱਸਣਾ ਚਾਹੀਦਾ ਹੈ ਕਿ ਪਰਿਵਾਰ ਨੂੰ ਕਿਸੇ ਵੀ ਮਾਇਆ ਦੀ ਲੋੜ ਨਹੀਂ ਹੈ, ਪਰਿਵਾਰ ਨੂੰ ਸਿਰਫ ਸੰਗਤ ਦੀ ਲੋੜ ਹੈ। ਪਰਿਵਾਰ ਸੰਗਤ ਦੇ ਸਹਿਯੋਗ ਕਰੇ। ਪੰਜਾਬ ਤੇ Panth ਨੂੰ ਇਹੋ ਲੋੜ ਹੈ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ। ਤੇ ਦੂਸਰੀ ਬੇਨਤੀ ਇਹ ਕਰਦੇ ਹਾਂ, ਜੇ ਤੁਹਾਨੂੰ ਕੋਈ ਜ਼ਿਆਦਾ ਫੋਰਸ ਕਰ ਰਿਹਾ ਹੈ ਕਿ ਸੰਦੀਪ ਸਿੰਘ ਦਾ ਪਰਿਵਾਰ ਪੈਸੇ ਮੰਗ ਰਹੇ ਨੇ, ਐਸੋ ਦੀ ਕੋਈ ਗੱਲ ਨਹੀਂ ਹੈਗੀ। ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਅਸੀਂ ਮਤਲਬ ਕਿ ਇਹਨਾਂ ਨੂੰ ਪੁੱਛਗਿੱਛ ਕਰਨੀ ਕਿਸੇ ਤਰ੍ਹਾਂ ਦੀ, ਉਹ ਸਾਡਾ ਨੰਬਰ ਨੋਟ ਕਰ ਲਓ। ਨੰਬਰ ਹੈ 9878366039। ਦੂਸਰਾ ਨੰਬਰ ਹੈਗਾ 9780073418। ਇਹ ਤੁਸੀਂ ਆਪ ਜੀ ਜਦੋਂ ਵੀ ਇਹ ਦੋਵੇਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਅਸੀਂ ਕਿਸੇ ਵੀ ਜਥੇਬੰਦੀ ਨੂੰ, ਕਿਸੇ ਵੀ ਅਧਿਕਾਰੀ ਨੂੰ, ਕਿਸੇ ਨੂੰ ਵੀ ਨਹੀਂ ਕਿਹਾ ਕਿ ਸਾਡੇ ਨਾਂ ਤੇ ਕੋਈ ਪੈਸਾ ਦਿਓ। ਤੇ ਜੇ ਕੋਈ ਤੁਹਾਡੇ ਕੋਲ ਪੈਸਾ ਮੰਗ ਰਿਹਾ ਹੈ, ਜੇ ਤੱਕ ਕਹਿ ਰਿਹਾ ਕਿ ਤੁਹਾਡੇ ਦਬਾਅ ਪਾ ਰਿਹਾ ਹੈ, ਤੇ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ ਇੱਕ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਜੀ ਮਨਦੀਪ ਸਿੰਘ, ਸਨੀ ਦਾ ਵੱਡਾ ਬ੍ਰਦਰ, ਨਾਲ ਮੇਰੇ ਹਰਦੀਪ ਸਿੰਘ ਹੈ। ਤੇ ਆਪ ਸਭ ਸੰਗਤ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹੈ ਕਿ ਕੱਲ੍ਹ ਪਰਸੋਂ ਦਾ ਇੱਕ ਬੜਾ ਮਤਲਬ ਕਿ ਸਾਨੂੰ ਪਤਾ ਲੱਗ ਰਿਹਾ ਹੈ ਕਿ ਸਾਡੇ ਨਾਮ ਤੇ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਉਹ ਮਾਇਆ ਦੀ ਅਪੀਲ ਕਰ ਰਹੇ ਨੇ ਸੰਗਤ ਨੂੰ। ਤੇ ਸਾਨੂੰ ਐਵੇਂ ਲੱਗ ਰਿਹਾ ਹੈ ਕਿ ਸਾਨੂੰ ਇਹ ਮੈਸੇਜ ਜਿਹੜਾ ਨਾ ਅੱਗੇ ਦੱਸਣਾ ਚਾਹੀਦਾ ਹੈ ਕਿ ਪਰਿਵਾਰ ਨੂੰ ਕਿਸੇ ਵੀ ਮਾਇਆ ਦੀ ਲੋੜ ਨਹੀਂ ਹੈ, ਪਰਿਵਾਰ ਨੂੰ ਸਿਰਫ ਸੰਗਤ ਦੀ ਲੋੜ ਹੈ। ਪਰਿਵਾਰ ਸੰਗਤ ਦੇ ਸਹਿਯੋਗ ਕਰੇ। ਪੰਜਾਬ ਤੇ Panth ਨੂੰ ਇਹੋ ਲੋੜ ਹੈ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ। ਤੇ ਦੂਸਰੀ ਬੇਨਤੀ ਇਹ ਕਰਦੇ ਹਾਂ, ਜੇ ਤੁਹਾਨੂੰ ਕੋਈ ਜ਼ਿਆਦਾ ਫੋਰਸ ਕਰ ਰਿਹਾ ਹੈ ਕਿ ਸੰਦੀਪ ਸਿੰਘ ਦਾ ਪਰਿਵਾਰ ਪੈਸੇ ਮੰਗ ਰਹੇ ਨੇ, ਐਸੋ ਦੀ ਕੋਈ ਗੱਲ ਨਹੀਂ ਹੈਗੀ। ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਅਸੀਂ ਮਤਲਬ ਕਿ ਇਹਨਾਂ ਨੂੰ ਪੁੱਛਗਿੱਛ ਕਰਨੀ ਕਿਸੇ ਤਰ੍ਹਾਂ ਦੀ, ਉਹ ਸਾਡਾ ਨੰਬਰ ਨੋਟ ਕਰ ਲਓ। ਨੰਬਰ ਹੈ 9878366039। ਦੂਸਰਾ ਨੰਬਰ ਹੈਗਾ 9780073418। ਇਹ ਤੁਸੀਂ ਆਪ ਜੀ ਜਦੋਂ ਵੀ ਇਹ ਦੋਵੇਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਅਸੀਂ ਕਿਸੇ ਵੀ ਜਥੇਬੰਦੀ ਨੂੰ, ਕਿਸੇ ਵੀ ਅਧਿਕਾਰੀ ਨੂੰ, ਕਿਸੇ ਨੂੰ ਵੀ ਨਹੀਂ ਕਿਹਾ ਕਿ ਸਾਡੇ ਨਾਂ ਤੇ ਕੋਈ ਪੈਸਾ ਦਿਓ। ਤੇ ਜੇ ਕੋਈ ਤੁਹਾਡੇ ਕੋਲ ਪੈਸਾ ਮੰਗ ਰਿਹਾ ਹੈ, ਜੇ ਤੱਕ ਕਹਿ ਰਿਹਾ ਕਿ ਤੁਹਾਡੇ ਦਬਾਅ ਪਾ ਰਿਹਾ ਹੈ, ਤੇ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ ਇੱਕ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।